ਦੁਨੀਆ ਦੀ ਸਭ ਤੋਂ ਸੋਹਣੀ ਜਨਜਾਤੀ ਨਾਲ ਜੰਗਲਾਂ 'ਚ ਕੱਟੀ ਰਾਤ, ਹੁਸਨ ਦੀਆਂ ਪਰੀਆਂ ਨੇ ਆਪਣੇ ਰੀਤੀ ਰਿਵਾਜਾਂ ਨਾਲ ਕੀਤਾ ਸਤਿਕਾਰ। ਰਾਤਾਂ ਦਾ ਸੱਚ ਸੁਣ ਉੱਡ ਜਾਣਗੇ ਹੋਸ਼।
ਜਿਹੜੀ ਮੱਕੀ ਦੀ ਰੋਟੀ ਬਣਾਉਂਦੇ ਆ, ਫੁੱਲਦੀ ਨਹੀਂ ਇਸ ਤਰ੍ਹਾਂ।
ਹਾਂਜੀ, ਇੱਕ ਬਲੂ ਰੰਗ ਦੀ ਮੱਕੀ ਹੁੰਦੀ।
ਠੀਕ ਆ ਜੀ।
ਇੱਕ ਇਹ ਚਿੱਟੇ ਰੰਗ ਦੀ ਹੁੰਦੀ।
ਅੱਛਾ, ਕਿੰਨੇ ਟਾਈਮ 'ਚ ਇਹ ਤੁਸੀਂ ਕੱਖਾਂ ਦੀ ਕੁੱਲੀ ਤਿਆਰ ਕਰਦੇ ਸਾਰੀ?
ਇਹ ਲੱਗ ਜਾਂਦੇ ਲਾ ਪਾ ਕੇ ਅੱਠ ਨੌਂ ਦਿਨ ਲੱਗ ਜਾਂਦੇ।
ਲੱਗ ਜਾਂਦੇ ਆ ਨਾ ਜੀ।
ਅੱਠ ਨੌ।
आपको ठंड नहीं लगती यहाँ पे? तो आपने नीचे कोई गर्म कपड़ा नहीं डाला ना?
ਫੁੱਲੀ ਪੌਰੀ ਖੁੱਲ ਗਏ ਤਾਂ।
ਉਸ ਜਗ੍ਹਾ ਤੋਂ ਇਹ ਪਾਣੀ ਲੈ ਕੇ ਆਉਂਦੇ ਆ। ਇਸ ਕਰਕੇ ਅਸੀਂ ਪਹਿਲਾਂ ਹੀ ਭਾਈ ਸਾਹਿਬ ਉਹਨਾਂ ਨੂੰ ਲਿਆ ਕੇ ਦੇ ਦਿੱਤਾ ਆ, ਤੇ ਬਾਕੀ ਇਹ ਬੱਚਿਆਂ ਵਾਸਤੇ ਆ, ਖਾਣ ਪੀਣ ਵਾਸਤੇ। ਗੁੜੀਆ ਆ ਸਾਰਿਆਂ ਨੂੰ ਦੇ ਦਿਓ, ਠੀਕ ਹੈ। ਬਾਕੀ ਜਦੋਂ ਅਸੀਂ ਕਿਸੇ ਨੂੰ ਵੀ ਕੁਝ ਦਿੰਨੇ ਆ ਤਾਂ ਉਹ ਜ਼ਰੂਰੀ ਨਹੀਂ ਹੁੰਦਾ ਕਿ ਉਹਨੂੰ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਈਏ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਨੂੰ ਗੁਪਤ ਰੱਖਣਾ ਚਾਹੁੰਦੇ ਆ, ਕਿਸੇ ਨੂੰ ਵੀ ਅਸੀਂ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੇ। P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਫਿਰ ਦੁਬਾਰਾ Punjab ਦੇ ਹੁਸ਼ਿਆਰਪੁਰ ਦੇ ਮਾਝੀ ਪਿੰਡ ਦੇ ਜੰਗਲਾਂ ਵਿੱਚ ਲੈ ਕੇ ਆਏ ਹਾਂ। ਇਸ ਵੇਲੇ ਸ਼ਾਮ ਦੇ ਛੇ ਵੱਜ ਚੁੱਕੇ ਆ, ਰਾਤ ਹੋਣ ਵਾਲੀ ਆ। ਤੁਸੀਂ ਸਾਰੇ ਹੈਰਾਨ ਹੋਵੋਗੇ ਕਿ ਇਸ ਵੇਲੇ ਅਸੀਂ ਇੱਥੇ ਕੀ ਕਰਦੇ ਪਏ ਆ ਜੰਗਲਾਂ ਦੇ, ਕਿਉਂਕਿ ਇਹ ਜੰਗਲ ਜਿਹੜੇ ਆ ਇੰਨੇ ਖਤਰਨਾਕ ਆ, ਦਿਨੇ ਵੀ ਹਰ ਕੋਈ ਇੱਥੇ ਆਉਣ ਤੋਂ ਪਹਿਲਾਂ ਸੌ ਵਾਰ ਸੋਚਦਾ ਆ, ਜਿੱਥੇ ਇਹ ਗੱਦੀ ਲੋਕ ਰਹਿੰਦੇ ਆ। ਹੁਣ ਤੁਸੀਂ ਗੱਦੀ ਲੋਕਾਂ ਦਾ ਜ਼ਿਕਰ ਸੁਣ ਕੇ ਸਾਰੇ ਸਮਝ ਚੁੱਕੇ ਹੋਵੋਗੇ, ਕਿਉਂਕਿ ਕਾਫੀ ਭਰਾ ਭੈਣਾਂ ਨੇ ਸਾਨੂੰ ਕਮੈਂਟ ਰਾਹੀਂ ਕਿਹਾ ਸੀ ਕਿ ਤੁਸੀਂ ਸਾਨੂੰ ਰਾਤ ਇਹਨਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਦਿਖਾਓ, ਕਿਉਂਕਿ ਬਹੁਤ ਜ਼ਿਆਦਾ ਔਖਾ ਜੀਵਨ ਇਹ ਕੱਟਦੇ ਆ ਜੰਗਲਾਂ ਦੇ ਵਿੱਚ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਇਸ ਜੰਗਲ ਦੇ ਵਿੱਚ ਇੰਨੇ ਜ਼ਿਆਦਾ ਤੇਂਦੂਏ, ਲੈਪੜ ਵਗੈਰਾ ਆ ਕਿ ਦਿਨੇ ਵੀ ਤੁਹਾਨੂੰ ਜਿੱਦਾਂ ਮੈਂ ਦੱਸਿਆ ਕਿ ਹਰ ਕੋਈ ਇੱਥੇ ਸੋਚਦਾ ਆ, ਜਿੱਥੇ ਅੱਜ ਅਸੀਂ ਰਾਤ ਇਹਨਾਂ ਦੇ ਨਾਲ ਇੱਥੇ ਕੱਟਣੀ ਆ। ਅਸੀਂ ਆਪਣਾ ਟੈਂਟ ਵਗੈਰਾ ਲੈ ਆਏ ਆ ਤੇ ਅਸੀਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਇੱਥੇ ਰਾਤ ਰੁਕਾਂਗੇ। ਤੇ ਤੁਸੀਂ ਆਹ ਦੇਖ ਸਕਦੇ ਆ ਇਹਨਾਂ ਦੀਆਂ ਤਿੰਨ ਝੁੱਗੀਆਂ ਆ ਇੱਥੇ, ਤੇ ਇਸੇ ਤਰ੍ਹਾਂ ਬਿਲਕੁਲ ਸਾਹਮਣੇ ਪਹਾੜੀ ਦੇ ਉੱਪਰ ਇੱਕ ਝੁੱਗੀ ਆ ਤੇ ਉਹਦੇ ਨਾਲ ਫਿਰ ਇੱਕ ਝੁੱਗੀ ਆ, ਕਿਉਂਕਿ ਇਹ ਲੋਕ ਜੰਗਲਾਂ ਦੇ ਵਿੱਚ ਜਿੱਥੇ ਵੀ ਰਹਿੰਦੇ ਆ ਇਸ ਤਰ੍ਹਾਂ ਝੁੱਗੀਆਂ ਵੱਖਰੀ ਵੱਖਰੀ ਜਗ੍ਹਾ ਤੇ ਪਾਉਂਦੇ ਆ।
ਜਿਹੜੇ ਮੇਰੇ ਭਰਾ ਭੈਣ ਨੇ ਪਿਛਲੀ ਵੀਡੀਓ ਸਾਡੀ ਨਹੀਂ ਦੇਖੀ ਦਿਨ ਵੇਲੇ ਦੀ, ਉਹਦੇ ਵਿੱਚ ਅਸੀਂ ਸਾਰਾ ਕੁਝ ਦਿਖਾਇਆ ਤੇ ਉਹ ਜਾ ਕੇ ਦੇਖ ਸਕਦਾ ਆ। ਤੇ ਅੱਜ ਦਾ ਅਸੀਂ ਰਾਤ ਦਾ ਤੁਹਾਨੂੰ ਦਿਖਾ ਰਹੇ ਆ ਕਿ ਕਿੰਨਾ ਜ਼ਿਆਦਾ ਇਹ ਇੱਥੇ ਸਟਰਗਲ ਕਰਦੇ ਆ ਗੱਦੀ ਲੋਕ। ਤੇ ਆ ਸਾਹਮਣੇ ਇਹਨਾਂ ਦੀਆਂ ਭੇਡਾਂ ਬੱਕਰੀਆਂ ਆ ਤੇ ਅਸੀਂ ਟੈਂਟ ਵੀ ਤੁਹਾਨੂੰ ਦੱਸ ਦਿੰਨੇ ਆ ਜਿੱਥੇ ਲਾਉਣਾ ਆ। ਤੇ ਇਸ ਜਗ੍ਹਾ ਤੇ ਸਾਡਾ ਬਣਦਾ ਕਿ ਇਹਨੂੰ ਥੋੜਾ ਸਾਫ਼ ਕਰਕੇ ਇੱਥੇ ਲਾਈਏ ਜਾਂ ਬਿਲਕੁਲ ਸਾਹਮਣੇ ਉੱਥੇ, ਤੇ ਗੱਬੇ ਫਿਰ ਇਹ ਅੱਗ ਬਾਲਣਗੇ, ਕਿਉਂਕਿ ਅੱਗ ਬਾਲਣੀ ਇੱਥੇ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਧੂਣੀ ਫਿਰ ਤੁਸੀਂ ਇੱਕੋ ਲਾਉਂਦੇ ਆ ਜੀ ਇੱਥੇ?
ਨਹੀਂ, ਦੋ ਲੱਗ ਜਾਂਦੀਆਂ, ਇੱਕ ਉੱਥੇ ਇੱਕ ਉੱਥੇ ਲਾ ਦੇਣੀ ਅਸੀਂ।
ਠੀਕ ਹੈ ਜੀ,
ਦੋ ਧੂਣੀਆਂ ਲਗਾ ਦਿੰਦੇ ਅਸੀਂ, क्योंकि फिर डर ख़त्म हो जाता है ना, इसलिए तो फिर दो धूनियाँ लगानी पड़ती है हमें।
ਠੀਕ ਹੈ, ਠੀਕ ਹੈ ਜੀ। ਆ ਤੁਸੀਂ ਦੇਖ ਲਓ, ਇਹਨੇ ਛੋਟਾ ਜਿਹਾ ਮੇਮਣਾ ਚੱਕਿਆ ਹੋਇਆ, ਕਿੰਨਾ ਵਧੀਆ ਲੱਗਦਾ ਪਿਆ। ਨਮਸਤੇ ਜੀ। ਤੇ ਗੁੜੀਆ ਸਾਡੇ ਵਾਸਤੇ ਚਾਹ ਲੈ ਆਈ ਆ। ਲਓ ਤੁਸੀਂ ਵੀ ਲਓ।
ਮੈਂ ਕਮ ਹੀ ਪੀਂਦਾ, ਉੱਦਾਂ ਨਹੀਂ ਪੀਂਦਾ, ਉੱਦਾਂ ਨਹੀਂ ਪੀਂਦਾ।
ਕਮ ਆਪ ਕਮ ਪੀਤੇ ਹੋ? ਅਸੀਂ ਇਸ ਜਗ੍ਹਾ ਟੈਂਟ ਲਾ ਰਹੇ ਆ ਤੇ ਭਾਈ ਸਾਹਿਬ ਹੁਣੀ ਇਹਨੂੰ ਸਾਫ਼ ਕਰ ਰਹੇ ਆ ਕਿ ਇਹ ਪਲੇਨ ਜਿਹਾ ਹੋ ਜਾਵੇ ਤੇ ਟੈਂਟ ਵਧੀਆ ਲੱਗ ਜਾਏ, ਕਿਉਂਕਿ ਤੁਸੀਂ ਜਦੋਂ ਵੀ himachal ਵੀ ਜਾਂਦੇ ਆ ਬਹੁਤ ਜ਼ਿਆਦਾ ਉਚਾਈ ਤੇ ਤੁਹਾਨੂੰ ਇਹ ਲੋਕ ਮਿਲਣਗੇ ਤਾਂ ਉੱਥੇ ਵੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਕਿੰਨੇ ਵਧੀਆ ਸੁਭਾਅ ਦੇ ਆ। ਅਸੀਂ ਆਪਣਾ ਟੈਂਟ ਲਾ ਲਿਆ, ਤੁਸੀਂ ਦੇਖ ਸਕਦੇ ਆ। ਤੇ ਭਰਾ ਉਹਨਾਂ ਨੇ ਪੂਰੀ ਸਾਡੀ ਮਦਦ ਕੀਤੀ ਆ ਟੈਂਟ ਲਾਉਣ ਦੇ ਵਿੱਚ, ਕਿਉਂਕਿ ਜਗ੍ਹਾ ਥੋੜ੍ਹੀ ਜਿਹੀ ਘਾਹ ਵਾਲੀ ਸੀਗੀ, ਆਲੇ ਦੁਆਲੇ ਕਾਫੀ ਕਸੂਸਰ ਵਗੈਰਾ ਸੀਗਾ, ਤਾਂ ਇਹਨਾਂ ਨੇ ਐਨ ਸਾਫ਼ ਸੂਫ ਕਰਾ ਕੇ ਤੇ ਨਾਲ ਸਾਡੇ ਹੋ ਕੇ ਟੈਂਟ ਲਵਾਇਆ। ਬਹੁਤ ਵਧੀਆ ਲੱਗਾ ਸਾਨੂੰ। ਤੇ ਹੁਣ ਇਸ ਵੇਲੇ ਰੋਟੀ ਦਾ ਪ੍ਰੋਗਰਾਮ ਬਣਿਆ ਪਿਆ ਆ ਤੇ ਤੁਹਾਨੂੰ ਦਿਖਾਲਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਆ ਤੇ ਰਾਤ ਨੂੰ ਜਦੋਂ ਇਹ ਰੋਟੀ ਵਗੈਰਾ ਬਣਾਉਂਦੇ ਆ ਤੇ ਖਾਣਾ ਖਾਂਦੇ ਆ। ਤੇ ਆਓ ਭਾਜੀ, ਇਸ ਤਰ੍ਹਾਂ ਦੀ ਕੱਖਾਂ ਦੀ ਕੁੱਲੀ ਦੇ ਵਿੱਚ ਇਹ ਰਾਤ ਨੂੰ ਜੰਗਲ ਦੇ ਵਿੱਚ ਰਹਿੰਦੇ ਆ। ਤੁਸੀਂ ਦੇਖ ਸਕਦੇ ਆ ਇਸ ਕੱਖਾਂ ਦੀ ਕੁੱਲੀ ਦੇ ਵਿੱਚ ਰਹਿਣ ਬਸੇਰਾ ਵੀ ਆ ਤੇ ਅੰਦਰ ਹੀ ਰਸੋਈ ਆ। ਤੇ ਰਾਤ ਨੂੰ ਤਾਂ ਭਾਜੀ ਫਿਰ ਹੀਟ ਰਹਿੰਦੀ ਹੋਣੀ ਆ, ਜਿੱਦਾਂ ਤੁਸੀਂ ਚੁੱਲ੍ਹਾ ਅੰਦਰ ਲਾਇਆ ਹੋਇਆ ਨਾ ਜੀ।
ਹਾਂਜੀ, ਇਹ ਤਾਂ ਇੱਕ ਵੱਡੀ ਲੱਕੜੀ ਲਾਈ ਹੋਇਆ ਤਾਂ ਅੱਗ ਬਲੀ ਹੁੰਦੀ ਹੈ, ਤਾਂ ਫਿਰ ਨਿੱਘ ਹੀ ਰਹਿੰਦਾ ਸਾਰਾ।
ਠੀਕ ਹੈ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਹੋ ਜਾਓ ਜੀ। ਠੀਕ ਹੈ, ਠੀਕ ਹੈ ਜੀ।
ਜੀ।
ਤੇ ਕਾਫੀ ਟਾਈਮ ਲੱਗਦਾ ਹੋਣਾ ਬਾਈ ਕਿ ਜਦੋਂ ਤੁਸੀਂ ਆਉਂਦੇ ਆ ਹਰ ਸਾਲ ਤੇ ਕੁੱਲੀ ਬਣਾਉਣ ਦੇ ਵਿੱਚ, ਜਿੱਦਾਂ ਤੁਸੀਂ ਆ ਮਿੱਟੀ ਨਾਲ ਸਾਰੀ ਰਸੋਈ ਬਣਾਈ ਆ ਲਿਪ ਲਿਪ ਕੇ?
ਆ ਹਾਂਜੀ, ਇੱਕ ਹਫ਼ਤਾ ਲੱਗ ਜਾਂਦਾ।
ਠੀਕ ਹੈ ਜੀ।
ਐਨ ਸੈੱਟ ਕਰਨੇ ਨੂੰ ਇੱਕ ਹਫ਼ਤਾ ਲੱਗ ਜਾਂਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, क्योंकि हम चले जाते हैं तो उसके बाद तो फिर वो एक क्या होती है, बोलते हैं अपने सींक जो होती है वो मिट्टी को ऊपर निकाल करते के तो ऊपर के तो सारा वो गंदा हो जाता है, तो फिर हमको दोबारा प्रिपेयर करना पड़ता है।
ਗੰਦਾ ਹੋ ਜਾਣਾ। ਠੀਕ ਹੈ ਜੀ।
हाँ जी।
ਤੇ ਸਾਡੇ ਜਿਹੜੀ ਮੱਕੀ ਦੀ ਰੋਟੀ ਬਣਾਉਂਦੇ ਆ, ਫੁੱਲਦੀ ਨਹੀਂ ਇਸ ਤਰ੍ਹਾਂ।
हाँ जी। वो कैसे?
ਮਤਲਬ ਜਿਸ ਤਰ੍ਹਾਂ ਹੁਣ ਦੇਖੋ ਆ ਤੁਹਾਡੀ ਬਿਲਕੁਲ ਰੋਟੀ ਜਿੱਦਾਂ ਕਣਕ ਦੀ ਰੋਟੀ ਬਣਾਉਂਦੇ ਨਾ, ਇੱਦਾਂ ਫੁੱਲਦੀ ਆ।
हाँ हाँ जी।
ਇਹ ਮੱਕੀ ਦੀ ਰੋਟੀ ਜਿਹੜੀ ਆ ਫੁੱਲਦੀ ਪਈ ਆ।
पता क्या है हमारा चक्कर ना, इसको भी जैसे हम अपने कनक के आटे को गूंथते हैं ना, तो वैसे जोर ला के गूंथना पड़ता है इसको, टाइम लगता।
ਹਾਂਜੀ ਹਾਂਜੀ। ਅੱਛਾ, ਟਾਈਮ ਲੱਗਦਾ ਕਾਫੀ ਹੈ ਨਾ।
हाँ जी, तब जाके सेट होता है फिर ये।
ਠੀਕ ਹੈ, ਠੀਕ ਹੈ। ਤੇ ਮੱਕੀ ਦੀ ਰੋਟੀ ਦਾ ਥੋੜ੍ਹਾ ਸਾਨੂੰ ਦੱਸੋ, ਵਾਈਟ ਕਲਰ ਦੀ, ਇਹ ਆਟਾ ਜਿਹੜਾ ਤੁਸੀਂ ਦੱਸਿਆ ਵਾਈਟ ਕਲਰ ਦੀ ਮੱਕੀ ਦੀ ਰੋਟੀ ਦਾ ਸਮਝਿਆ ਨਹੀਂ। ਤੁਹਾਡੇ ਜਿਹੜੀ ਹੁੰਦੀ ਆ ਉੱਥੇ ਮੱਕੀ, ਤੁਸੀਂ ਉੱਥੋਂ ਲੈ ਕੇ ਆਏ ਆ?
हाँ जी, ऊपर से ही है ये। हाँ जी, दो तो।
ਅੱਛਾ, ਤੇ ਇਹਦਾ ਵਾਈਟ ਕਲਰ ਹੁੰਦਾ ਜੀ?
हाँ जी, ਇਹਦਾ ਬੈਠ ਕਰ ਲਓ ਨਾ ਇੱਕ ਇੱਕ ਬਲੂ ਚ ਹੋਣੀ, ਬਲੂ ਚ ਹੋਣੀ ਇੱਕ।
ਤੇ ਬਹਿ ਜਾਓ, ਤੁਸੀਂ ਬਹਿ ਜਾਓ ਇੱਥੇ। ਅੱਛਾ ਜੀ। ਇਹ ਅਸੀਂ ਪਹਿਲੀ ਵਾਰ ਸੁਣਦੇ ਪਏ ਹਾਂ ਜੀ ਬਲੂ ਰੰਗ ਦੀ।
ਹਾਂਜੀ, ਇੱਕ ਬਲੂ ਰੰਗ ਦੀ ਮੱਕੀ ਹੁੰਦੀ, ਇੱਕ ਇਹ ਚਿੱਟੇ ਰੰਗ ਦੀ ਹੁੰਦੀ, ਦੋ ਰੰਗ ਦੀ ਹੁੰਦੀ।
ਠੀਕ ਹੈ ਜੀ। ਬੜੀ ਹੈਰਾਨੀ ਹੋ ਰਹੀ ਸਾਨੂੰ ਸਾਨੂੰ ਤਾਂ ਸਿਰਫ ਇਹ ਪਤਾ ਪੀਲੇ ਰੰਗ ਜੋ ਅਸੀਂ ਖਾਣਾ ਮਤਲਬ ਖਾਂਦੇ ਆ ਨਾ।
ਹਾਂਜੀ ਹਾਂਜੀ, ਇਹ ਪੀਲਾ, ਇਹ ਪੀਲਾ ਹੀ ਹੈ। ਹਾਂਜੀ, ਪੀਲਾ, ਇਹ ਆਪਣਾ ਚਿੱਟਾ ਰੰਗ।
ਹਾਂਜੀ, ਪੀਲਾ ਰੰਗ ਤੇ ਚਿੱਟੇ ਰੰਗ ਦੀ ਅਸੀਂ ਮੱਕੀ ਦੀ ਰੋਟੀ ਪਹਿਲੀ ਵਾਰ ਦੇਖ ਰਹੇ ਹਾਂ।
ਜੀ।
ਤੇ ਤੁਸੀਂ ਵੀ ਸਾਰੇ ਭਰਾ ਭੈਣ ਦੇਖ ਸਕਦੇ ਆ ਕਿ ਚਿੱਟੀ ਮੱਕੀ ਦੀ ਰੋਟੀ ਤੇ ਇਹ ਕਹਿੰਦੇ ਨੀਲੇ ਰੰਗ ਦੀ ਵੀ ਮੱਕੀ ਦੀ ਰੋਟੀ ਹੁੰਦੀ ਆ।
ਹਾਂਜੀ
ਤੇ ਇਹ ਆਪਣੇ ਫਿਰ ਉੱਥੇ ਦੇਸੀ ਤੁਹਾਡੇ ਮੱਕੀ ਬੋਲਦੇ ਇਹਨੂੰ?
ਹਾਂਜੀ, ਦੇਸੀ ਦੇਸੀ ਦੇਸੀ, ਆਪਣੀ ਦੇਸੀ ਹੈ।
ਇਹ ਦੇਸੀ ਹੁੰਦੀ ਹੈ ਨਾ। ਤੇ ਇਹ ਕਾਫੀ ਜ਼ਿਆਦਾ ਉਚਾਈ ਤੇ ਹੁੰਦੀ ਹੋਣੀ ਹੈ ਫਿਰ ਜੀ?
ये तो बहुत ਹੁੰਦੀ है ਸਾਡੇ जी। तुम्हारे यहाँ वो, वो होते हैं अपना गन्ना और कणक गेहूँ जो जो होते चावल होते हैं ना, वैसे हमारी भी यही खेती है वह।
ਹਾਂਜੀ ਹਾਂਜੀ। ਅੱਛਾ, ਮਤਲਬ ਤੁਸੀਂ
हाँ, मक्की की ज़्यादा खेती है, राजमा हुए, मक्की हुए, आलू हुए, ये खेती है ज़्यादा हमारे।
ਹਾਂ, ਰਾਜਮਾਂਹ ਤਾਂ ਬਹੁਤ ਹੁੰਦੇ, ਸਾਨੂੰ ਪਤਾ ਹੈ ਤੁਹਾਡੇ ਉੱਥੇ ਨਾ ਉੱਪਰ।
हाँ जी हाँ जी।
ਤੇ ਲੇਕਿਨ ਜਿਹੜੀ ਨੀਲੀ ਮੱਕੀ ਤੁਸੀਂ ਦੱਸਿਆ ਸਾਨੂੰ, ਤੇ ਇਹ ਬਾਹਰ ਮੰਡੀਆਂ 'ਚ ਵੀ ਜਾਂਦੀ ਆਪਣੀ?
ਮੰਡੀ 'ਚ ਵੀ ਜਾਂਦੀ ਹੈ ਜੀ, ਜਾਂਦੀ ਹੈ, ਮੰਡੀ 'ਚ ਵੀ ਜਾਂਦੀ है।
ਜਾਂਦੀ ਹੈ ਨੀਲੀ ਮੱਕੀ।
उसे कहते मक्का, मक्का होता है ना, वो मक्का कहते हैं हम उसको।
ਤੇ ਇਹਦਾ ਟੇਸਟ ਫਰਕ ਹੁੰਦਾ? ਅੱਛਾ, ਜਿਹੜੀ ਨੀਲੇ ਰੰਗ ਦਾ ਹੁੰਦਾ ਉਹ ਮੱਕਾ ਹੁੰਦਾ ਆ, ਤੇ ਜਿਹੜੀ ਹੁੰਦੀ ਆ ਚਿੱਟੇ ਰੰਗ ਦੀ ਇਹ ਇਹ ਮੱਕੀ ਆ ਨਾ।
मक्का मक्का ਹੁੰਦਾ ਜੀ। ਇਹ ਤਾਂ ਮੱਕੀ ਹੈ ਫਿਰ, ਇਹ ਮੱਕੀ ਹੈ।
ਤੇ ਇਹਦਾ ਟੇਸਟ ਦਾ ਫਰਕ ਵੀ ਹੁੰਦਾ ਜਿੱਦਾਂ ਪੀ- ਜਿਹੜੀ ਪੀਲੀ ਮ- ਮੱਕੀ ਹੁੰਦੀ ਉਹਦੇ ਨਾਲ?
ਹਾਂਜੀ ਹਾਂਜੀ ਹਾਂਜੀ, ਟੈਸਟ ਹੁੰਦਾ ਇਹਦਾ ਇਹਦਾ ਹਾਂਜੀ, ਡਿਫਰੈਂਟ ਹੁੰਦਾ ਹਮਾਰੇ ਕੋ।
ਅੱਛਾ, ਟੇਸਟ ਥੋੜਾ ਡਿਫਰੈਂਟ ਹੁੰਦਾ। ਅੱਛਾ, ਕਿੰਨੇ ਟਾਈਮ 'ਚ ਇਹ ਤੁਸੀਂ ਕੱਖਾਂ ਦੀ ਕੁੱਲੀ ਤਿਆਰ ਕਰਦੇ ਸਾਰੀ?
ਇਹ ਲੱਗ ਜਾਂਦੇ ਲਾ ਪਾ ਕੇ ਅੱਠ ਨੌ ਦਿਨ ਲੱਗ ਜਾਂਦੇ, ਲੱਗ ਜਾਂਦੇ, ਅੱਠ ਨੌ ਦਿਨ ਲੱਗ ਜਾਂਦੇ।
ਲੱਗ ਜਾਂਦੇ ਆ ਨਾ ਜੀ। ਇਹੀ ਚੀਜ਼ਾਂ ਪਹਿਲਾਂ ਸਾਡੇ ਪੰਜਾਬ ਦੇ ਵਿੱਚ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀਗੇ ਨਾ, ਉਹ ਇਸ ਤਰ੍ਹਾਂ ਕੱਖਾਂ ਦੀਆਂ ਕੁੱਲੀਆਂ ਦੇ ਵਿੱਚ ਜ਼ਿਆਦਾਤਰ ਮਤਲਬ ਪਹਿਲਾਂ ਰਹਿੰਦੇ ਹੁੰਦੇ ਸੀਗੇ ਕਿਸੇ ਸਮੇਂ ਨਾ।
ਹਾਂਜੀ, ਰਹਿੰਦੇ ਥੇ ਉਹ, ਰਹਿੰਦੇ, ਹਾਂਜੀ ਹਾਂਜੀ
ਫਿਰ ਹੌਲੀ ਹੌਲੀ ਫਿਰ ਕੱਚੇ ਘਰ ਬਣ ਗਏ, ਫਿਰ ਮਤਲਬ ਪੱਕੇ ਹੋ ਗਏ, ਇਹ ਸਿਲਸਿਲਾ ਚੱਲਦਾ ਰਿਹਾ ਨਾ।
ਹਾਂਜੀ
ਤੇ ਲੇਕਿਨ ਅਸੀਂ ਦੇਖਿਆ himachal ਦੇ ਬਹੁਤ ਜ਼ਿਆਦਾ ਉਚਾਈ ਤੇ ਅਜੇ ਵੀ ਕੱਚੇ ਘਰ ਹੈਗੇ ਆ ਲੋਕਾਂ ਦੇ, ਅਸੀਂ ਕਾਫੀ ਕਵਰ ਕੀਤੇ ਆ।
ਹਾਂਜੀ ਹਾਂਜੀ, ਹੈਗੇ ਕੱਚੇ।
ਤੇ ਅੱਜ ਫਿਰ ਤੁਸੀਂ ਮੱਕੀ ਦੀ ਰੋਟੀ ਬਣਾ ਰਹੇ ਆ ਤੇ ਕਣਕ ਦੀ? ਕਣਕ ਦੀ ਵੀ।
ਕਣਕ ਦੇ, ਹਾਂਜੀ ਹਾਂਜੀ।
ਤੁਸੀਂ ਜ਼ਿਆਦਾ ਵੈਸੇ ਮੱਕੀ ਦੀ ਖਾਂਦੇ ਜਾਂ?
ਮੱਕੀ ਦੀ ਜ਼ਿਆਦਾ ਖਾਂਦੇ ਠੰਡ ਠੰਡ ਦੇ ਮੌਸਮ ਤੱਕ, ਠੰਡ ਫਰਵਰੀ ਤੱਕ।
ਅੱਛਾ ਜੀ, ਮਤਲਬ ਮਿਕਸ ਹੀ ਖਾਂਦੇ ਰਹਿੰਦੇ ਤੁਸੀਂ ਨਾ ਜੀ।
ਹਾਂਜੀ, ਇਹ ਮਿਕਸ ਇੱਕ ਇੱਕ ਛੱਕ ਇਹ ਖਾ ਲੈਣੀ, ਇੱਕ ਛੱਕ ਕਣਕ ਦੀ ਖਾ ਲੈਣੀ।
ਠੀਕ ਠੀਕ ਹੈ,
ਹਾਂਜੀ,
ਠੀਕ ਹੈ, ਠੀਕ ਹੈ ਜੀ।
तो हाँ जी, अच्छा।
ਤੇ ਹੱਥ ਦੇ ਨਾਲ ਹੀ ਬਣਾ ਰਹੇ ਆ, ਹਨਾ? ਸਾਡੇ ਤਾਂ ਅੱਜ ਕੱਲ੍ਹ ਹੱਥ ਨਾਲ ਬਣਾਉਣ ਵਾਲੀ ਚੀਜ਼ ਅਲੋਪ ਹੋ ਰਹੀ ਆ, ਤੁਹਾਨੂੰ ਸਹੀ ਦੱਸਿਆ। ਜਿਹੜੇ ਤਾਂ ਹੈਗੇ ਬਜ਼ੁਰਗ ਪਿੰਡਾਂ ਦੇ ਵਿੱਚ, ਉਹ ਤਾਂ ਹੱਥ ਨਾਲ ਬਣਾ ਲੈਂਦੇ ਮੱਕੀ ਦੀ ਰੋਟੀ, ਤੇ ਜਿਹੜੀਆਂ ਲੇਡੀਜ਼ ਵਗੈਰਾ ਹੁਣ ਇਸ ਵੇਲੇ ਮਤਲਬ ਤੁਸੀਂ ਲਾ ਲਓ ਕਿ ਹੈਗੀਆਂ ਨਵੀਆਂ, ਤੇ ਉਹਨਾਂ ਤੋਂ ਨਹੀਂ ਬਣਦੀ, ਬਹੁਤ ਘੱਟ ਬਣਾ ਸਕਦੇ ਆ ਹੱਥ ਦੇ ਨਾਲ, ਹੈ ਨਾ?
हाँ जी। हाँ जी। हाँ जी। ਨਵੀਂ ਨਵੀਆਂ ਨਹੀਂ ਬਣਦੀ, ਨਹੀਂ ਬਣਦੀ। ਹਾਂਜੀ।
ਤੁਹਾਡੇ ਤਾਂ ਹਰ ਕੋਈ ਬਣਾ ਲੈਂਦਾ ਹੋਣਾ ਫੇਰ?
ਸਾਡੇ ਤਾਂ ਬਣਾ ਲੈਂਦਾ ਹਰ ਕੋਈ।
ਹਰ ਕੋਈ ਬਣਾ ਲੈਂਦਾ, ਠੀਕ।
हमारा तो लेडीज भी जेंट्स भी सारे बना लेते हैं सारे।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਸਬਜ਼ੀ ਕੀ ਬਣਾਈ ਹੈ ਜੀ ਤੁਸੀਂ ਅੱਜ?
सब्जी तो अपने क्या बोलते हैं, टमाटर हो गए, मटर हो गए, गोभी हो गई, ਮਿਕਸ ਵੈਜ ਬਣਾਈ ਜੀ।
ਹੂੰ, ਮਤਲਬ ਮਿਕਸ ਵੈਜ ਬਣਾਈ ਹੈ ਇੱਕ ਤਰ੍ਹਾਂ, ਵੈਜ ਬਣਾਈ ਹੈ, ਠੀਕ ਹੈ, ਠੀਕ ਹੈ,
हाँ जी, आलू हो गए, सारा कुछ मिक्स।
ਠੀਕ ਹੈ। ਹਰ ਰੋਟੀ ਜਿਹੜੀ ਵੀ ਇਹ ਬਣਾ ਰਹੇ ਆ, ਕਿੰਨੀ ਪ੍ਰੀਤ ਦੇ ਨਾਲ ਬਣਾ ਰਹੇ ਆ। ਤੇ ਇਸ ਤਰ੍ਹਾਂ ਤੁਸੀਂ ਦੇਖ ਲਓ ਮਾਹੌਲ ਵਾ ਇੱਥੇ ਦਾ ਰਾਤ ਦਾ। ਕਿਸੇ ਸਮੇਂ ਸਾਡੇ ਪੰਜਾਬ ਵਿੱਚ ਵੀ ਇਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਦਾ ਹੁੰਦਾ ਸੀਗਾ ਕਿ ਹਰ ਕੋਈ ਇੰਨੀ ਪ੍ਰੀਤ ਦੇ ਨਾਲ ਰੋਟੀ ਬਣਾਉਂਦਾ ਸੀ ਤੇ ਇਕੱਠੇ ਬੈਠ ਕੇ ਰਾਤ ਨੂੰ ਖਾਂਦੇ ਹੁੰਦੇ ਸੀਗੇ। ਉਹੀ ਮਾਹੌਲ ਅੱਜ ਸਾਨੂੰ ਦੇਖਣ ਨੂੰ ਮਿਲਦਾ ਪਿਆ ਆ। ਹਰ ਚੀਜ਼ ਇਹ ਤੁਸੀਂ ਦੇਖ ਸਕਦੇ ਆ ਕਿੰਨੀ ਪ੍ਰੀਤ ਨਾਲ ਬਣਾ ਰਹੇ ਆ, ਕੋਈ ਕਾਹਲੀ ਨਹੀਂ, ਕੋਈ ਕੁਛ ਨਹੀਂ। ਦਿਨ ਵੇਲੇ ਸਾਰੇ ਬੱਚਿਆਂ ਸਮੇਤ ਘਾਹ ਲੈਣ ਜਾਂਦੇ ਆ ਪਹਾੜੀ ਦੇ ਉੱਪਰ, ਤੇ ਜੋ ਕੰਮ ਇੱਥੇ ਕਰਨ ਆਏ ਹੋਏ ਆ, ਤੇ ਫਿਰ ਰਾਤ ਵੇਲੇ ਫਿਰ ਰੋਟੀ ਦਾ ਇਸ ਤਰ੍ਹਾਂ ਦਾ ਸਿਲਸਿਲਾ ਚੱਲਦਾ ਆ। ਤੇ ਉਸ ਤੋਂ ਬਾਅਦ ਫਿਰ ਅੱਗ ਬਾਲਦੇ ਆ ਇਹ ਬਾਹਰ, ਤਾਂ ਕਿ ਕੋਈ ਪਸ਼ੂਆਂ ਵਗੈਰਾ ਨੂੰ ਨੁਕਸਾਨ ਨਾ ਪਹੁੰਚਾਏ ਜੰਗਲੀ ਜਾਨਵਰ। ਤੇ ਉਸ ਤੋਂ ਬਾਅਦ ਫਿਰ ਰਾਤ ਇਹ ਸੌਂ ਜਾਂਦੇ ਆ, ਤੇ ਫਿਰ ਵਿੱਚ ਵਿੱਚ ਇਹ ਜਾਗਦੇ ਵੀ ਰਹਿੰਦੇ ਆ, ਖਿਆਲ ਰੱਖਦੇ ਆ ਕਿ ਕਿਸੇ ਤਰ੍ਹਾਂ ਦਾ ਕੋਈ ਜਾਨਵਰ ਨਾ ਆ ਜਾਏ। ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਅਸੀਂ ਅੱਜ ਰਾਤ ਕੱਟਣੀ ਆ। ਤੇ ਇੱਥੇ ਕਿੰਨੀ ਕੁ ਅੰਦਾਜ਼ੇ ਨਾਲ ਤੁਹਾਨੂੰ ਕਮਾਈ ਹੋ ਜਾਂਦੀ ਹੈ ਜੀ?
ਕੁਛ ਨਹੀਂ ਹੁੰਦਾ, ਇਹ ਬਸ ਟਾਈਮ ਪਾਸ ਕਰ ਲਿਆ, ਬਸ ਵਹੀ ਹੈ, ਬਾਕੀ ਕੁਛ ਨਹੀਂ।
ਮਤਲਬ ਇੱਕ ਤਰ੍ਹਾਂ ਤੁਸੀਂ ਤਾਂ ਇੱਥੇ ਆਉਂਦੇ ਆ ਕਿ ਉੱਪਰ ਬਰਫ਼ ਵਗੈਰਾ ਜ਼ਿਆਦਾ ਹੁੰਦੀ ਆ, ਬਸ ਮਤਲਬ ਮੇਨ ਠੰਡ ਦਾ ਚੱਕਰ ਆ ਕਿ ਚਲੋ ਵਿਹਲੇ ਕਾਤੇ ਰਹਿਣਾ, ਕਿੱਥੇ ਜਾਣਾ ਆ ਨਾ।
ਬਸ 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 ਠੰਡ ਕਰਕੇ ਤਾਂ ਆ ਜਾਂਦੇ ਫਿਰ। ਹਾਂਜੀ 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 ਹਾਂਜੀ। ਚਲੋ ਖਾਣ ਜੋਗਾ ਹੀ ਤਾਂ ਕਮਾ ਲਿਆ, ਉੱਪਰ ਵਿਹਲੇ ਹੀ ਰਹਿਣਾ ਥਾ, ਚਲੋ ਖਾਣ ਜੋਗਾ ਹੀ ਹੋ ਗਿਆ ਤਾਂ ਬਸ ਆਪਣਾ ਬਸ।
ਹੂੰ ਹੂੰ ਸਹੀ ਗੱਲ ਆ। ਬਹੁਤ ਵਧੀਆ ਜੀ, ਨਾਲੇ ਨਾਲੇ ਘੁੰਮ ਫਿਰ ਹੋ ਜਾਂਦਾ ਬੱਚਿਆਂ ਦੇ ਨਾਲ ਨਾ, ਬੱਚਿਆਂ ਨੂੰ ਵੀ ਛੁੱਟੀਆਂ ਹੋ ਜਾਂਦੀਆਂ ਬਰਫ਼ ਕਰਕੇ।
ਹਾਂਜੀ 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 ਹਾਂਜੀ, ਛੁੱਟੀ, ਹਾਂਜੀ, ਛੁੱਟੀਆਂ ਪੈ ਗਈ ਦੀਆਂ।
ਤੁਸੀਂ ਦੇਖ ਸਕਦੇ ਆ ਕਿ ਇਸ ਤਰ੍ਹਾਂ ਸੇਵਾ ਹੁੰਦੀ ਆ, ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਕਿੰਨੇ ਵਧੀਆ ਸੁਭਾਅ ਦੇ ਆ ਇਹ।
बस ये जी अपना शिव जी की तरफ से रिवाज है हमारा ना। हाँ जी,
अच्छा अच्छा, जो आता है अदिति है ना, उसको आप
अच्छा जी, हाँ जी। तो इन्होंने नहीं खानी साथ में
ਇਹਨਾਂ ਨੂੰ ਵੀ ਦਿਓ ਜੀ।
फायदेमंद जी।
ਪਾਣੀ ਜੱਗ ਤੇ ਗਲਾਸ ਸੀ ਵਿੱਚ ਪਰ ਠੀਕ ਤੇ ਪਰ ਗਲਾਸ ਏ ਠੀਕ ਗਲਾਸ ਦੂਜੇ ਉੱਪਰ ਏ ਅਕਲ ਖਾਣੇ ਨਹੀਂ ਪੀਂਦੇ।
ਸਬਜ਼ੀ ਜਿਹੜੀ ਲੈ ਕੇ ਆਏ ਆ ਸਾਡੇ ਵਾਸਤੇ, ਮਿਕਸ ਵੈਜ ਆ। ਤੁਸੀਂ ਦੇਖ ਲਿਆ ਇਹਨਾਂ ਨੇ ਕਿੱਦਾਂ ਬਣਾਇਆ ਤੇ ਉੱਪਰ ਤੁਸੀਂ ਦੇਖ ਸਕਦੇ ਆ ਕਿ ਦੇਸੀ ਘੇ ਇਹਨਾਂ ਨੇ ਇੰਨਾ ਜ਼ਿਆਦਾ ਪਾਤਾ। ਤਾਂ ਪਹਿਲਾਂ ਵੀ ਅਸੀਂ ਮਤਲਬ ਐਵੇਂ ਤੁਹਾਨੂੰ ਕਹੀਏ ਕਿ ਬਹੁਤ ਘੱਟ ਖਾਈਦਾ ਆ, ਤੇ ਮਤਲਬ ਮੇਰਾ ਕਹਿਣ ਦਾ ਇਹ ਆ ਕਿ ਤੁਸੀਂ ਦੇਖ ਲਓ ਕਿ ਕਿੰਨੀ ਸੇਵਾ ਹੁੰਦੀ ਆ। ਚਲੋ ਕਰੋ ਸ਼ੁਰੂ ਤੁਸੀਂ।
ਠੰਡੀ ਵਿੱਚ ਗਈ ਰੋਟੀ, ਠੰਡੀ ਵਿੱਚ ਗਈ।
ਰੋਟੀਆਂ ਐਨ ਰਾੜ ਰਾੜ ਕੇ ਆਉਂਦੀਆਂ ਪਈਆਂ ਐਨ ਗਰਮ ਗਰਮ, ਖਾਣ ਦਾ ਇੱਕ ਅਲੱਗ ਹੀ ਮਜ਼ਾ ਆਉਂਦਾ ਆ। ਘੇ ਤਾਂ ਇਹਨਾਂ ਨੇ ਇੰਨਾ ਜ਼ਿਆਦਾ ਪਾਤਾ ਆ, ਤੁਸੀਂ ਥਾਲੀ 'ਚ ਦੇਖ ਸਕਦੇ ਆ, ਘੀ ਤੁਹਾਨੂੰ ਘੁੰਮਦਾ ਨਜ਼ਰ ਆਊਗਾ। आप कौन से देवता को पूजते हो वहाँ?
हम शिव जी और कार्तिक स्वामी को।
हाँ, सही बात है। वहाँ मंदिर है ना आपके ऊपर, कुंगती के ऊपर?
हाँ जी।
कार्तिक जी का।
हाँ जी।
ਤੁਸੀਂ ਭੋਲੇਨਾਥ ਦੇ ਭਗਤ ਆ ਮਤਲਬ। ਆ ਪਿਆਜ਼ ਲਓ ਤੁਸੀਂ।
ਲੈ ਲਓ ਤੁਸੀਂ ਨਾ।
ਤੁਸੀਂ ਲਓ।
ਜਿਸ ਟਾਈਮ ਗਿਰ ਗਿਰ ਕੇ ਮਤਲਬ ਕੋਈ ਤਿੰਨ ਚਾਰ ਦਿਨ ਹੋਣੇ ਹੋ ਜਾਣੇ ਹੈ ਤੇ ਗਰਮੀ ਮੇਨਟੇਨ ਆ ਜਾਣੀ ਹੈ। ਬਰਫ਼ ਬਰਫ਼ ਹੋਣੀ ਹੈ ਹਰੇ ਭਰੇ। ਸਵੇਰੇ ਸ਼ਾਮ ਬਿਲਕੁਲ ਨਹੀਂ ਚੱਲ ਸਕਦੇ ਤੇ ਜਿਸ ਟਾਈਮ ਧੂਪ ਨਿਕਲ ਪੈਣੀ ਹੈ ਤੇ ਫਿਰ ਪੂਰੀ ਪੂਰੀ ਨਿਕਲਣੀ ਹੈ ਮਹਾਰਾਜ।
ਹੂੰ
ਇੱਧਰ ਤੁਹਾਡੇ ਧੁੰਦ ਹੁੰਦੀ ਹੈ, ਇੱਧਰ ਧੁੰਦ ਹੁੰਦੀ ਹੈ ਨਾ, ਤੇ ਸਾਡੇ ਜਿਹੀਆਂ ਅਸੀਂ ਫੋਨ ਕਰਦੇ ਤੇ ਲੋਕ ਮਤਲਬ ਤਾਸ਼ ਖੇਡਦੇ।
ਬਿਲਕੁਲ।
ਧੁੱਪ ਲੱਗੀ ਹੈ ਬਹੁਤ ਤਕੜੀ ਤਕੜੀ ਧੁੱਪ ਨਿਕਲੀ ਹੈ, ਪਰ ਉਸ ਦਿਨ ਨਾ ਗਰਮੀ ਨਾ ਸਰਦੀ।
ਹੁਣ ਜਿਹੜਾ ਦਿਹਾੜੀਦਾਰ ਆਦਮੀ ਆ, ਉਹਨੇ ਜੋ ਕਮਾਣਾ ਦਿਨੇ ਕਮਾਣਾ, ਉਹੀ ਰਾਤ ਨੂੰ ਖਾਣਾ।
ਖਾਣਾ।
ਉਹ ਬੰਦਾ ਨਹੀਂ ਰੁਕ ਸਕਦਾ।
ਉਹ ਕਿੱਥੇ ਰੁਕਣਾ ਮਹਾਰਾਜ?
ਉਹ ਤਾਂ ਫਸ ਗਿਆ, ਨਹੀਂ ਤਾਂ ਜੇ ਉਹ ਰੁਕ ਗਿਆ, ਉਹ ਫਸ ਗਿਆ ਜਾਂ ਭੁੱਖਾ ਮਰੂ।
ਫਿਰ ਉਹ ਡ- ਆਪੂ ਤਾਂ ਮਰੋ, ਫਿਰ ਉਹ ਡੰਗਰ
ਨਾਲ ਡੰਗਰ, ਨਾਲ ਟੱਬਰ।
ਸਾਰੇ ਹੀ।
ਬਿਲਕੁਲ।
जी, आप धूनी वगैरह पशुओं को?
जी। नहीं, बाहर जगाने वास्ते।
अच्छा, जगाने के लिए। मैं कहा शायद कई बार धूना वगैरह भी देते हैं ना पशुओं को। ਬਹੁਤ ਬਹੁਤ ਤੁਹਾਡਾ ਧੰਨਵਾਦ, ਖਾਣਾ ਬਹੁਤ ਟੇਸਟੀ ਸੀਗਾ, ਮਜ਼ਾ ਆ ਗਿਆ, ਘਰ ਵਾਲਾ ਸਾਨੂੰ ਮਾਹੌਲ ਲੱਗਿਆ ਇੱਥੇ ਆ ਕੇ।
ਚਲੋ ਜੀ। ਤੁਹਾਡਾ ਹੀ ਹੈ ਜੀ ਖਾਣਾ ਸਾਡਾ ਥੋੜੀ, ਤੁਹਾਡਾ ਹੀ ਹੈ, ਮਿਲ ਜਾਏ ਤਾਂ ਤੁਹਾਡਾ ਹੀ ਹੈ, ਆਪਣਾ ਹੀ ਹੁੰਦਾ ਹੈ ਖਾਣਾ ਵਾਣਾ।
ਫਿਰ ਵੀ ਮਤਲਬ ਸਾਨੂੰ ਬਹੁਤ ਵਧੀਆ ਲੱਗਾ ਜੀ, ਤੁਹਾਨੂੰ ਸਹੀ ਦੱਸੀਏ, ਇੱਥੇ ਆ ਕੇ ਜਿੱਦਾਂ ਅਸੀਂ ਘਰੇ ਬੈਠੇ ਹੁੰਦੇ ਆਪਣੇ, ਇਸ ਤਰ੍ਹਾਂ ਦਾ ਲੱਗਿਆ।
ਹਾਂਜੀ।
ਬਹੁਤ ਵਧੀਆ ਬਣਾਇਆ ਭਾਬੀ ਉਹਨਾਂ ਨੇ, ਐਨ ਸਾਰਾ ਐਨ ਵਧੀਆ ਸੀਗਾ ਐਨ ਸਿਸਟਮ। ਤੇ ਅਭੀ ਤੁਹਾਨੂੰ ਵੀ ਬਹੁਤ ਬਹੁਤ ਧੰਨਵਾਦ, ਇੰਨੀ ਸੇਵਾ ਕੀਤੀ ਸਾਡੀ ਤੁਸੀਂ।
ਫੁੱਲੀ ਪੌਰੀ ਫੁੱਲ ਗਏ ਤਾਂ।
ਮੋਬਾਈਲ ਜੇ ਤਾਂ ਨਹੀਂ ਚੱਲ, ਪਾਵਰ ਬੈਂਕ ਹੋਣਾ ਚੱਲਦਾ, ਮੋਬਾਈਲ ਚੱਲਦਾ ਉਹ ਜਰਾ ਤੋਂ ਨਾ ਦਸ ਜਰਾ ਕਰੋ ਇਹ ਜ਼ਿਆਦਾ ਤੇ ਵੀਹ ਤੀਹ ਪਰਸੈਂਟ ਤੇ ਬੜਾ ਚਾਵਲ ਜਰਾ ਸੇ ਮਾਰ ਉਹ ਬੜਾ ਨਾ ਨਹੀਂ ਬਣਾ।
ਖਾਣਾ ਖਾਣ ਤੋਂ ਬਾਅਦ ਗੁੜੀਆ ਚਾਹ ਵੀ ਲਈ ਸਾਡੇ ਵਾਸਤੇ, thank you. ਦੇਖ ਲਓ ਬੱਚਿਆਂ ਦਾ ਵੀ ਸੁਭਾਅ ਕਿੰਨਾ ਵਧੀਆ ਆ। ਇਸ ਵੇਲੇ ਅੱਧੀ ਰਾਤ ਤੋਂ ਜ਼ਿਆਦਾ ਟਾਈਮ ਹੋ ਗਿਆ ਆ ਤੇ ਅਸੀਂ ਅੱਗ ਦੇ ਮੂਹਰੇ ਇਸੇ ਤਰ੍ਹਾਂ ਬੈਠੇ ਹੋਏ ਆ। ਜਿੱਦਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਸਾਰੀ ਰਾਤ ਇਸ ਤਰ੍ਹਾਂ ਅੱਗ ਬਲਦੀ ਰਹਿੰਦੀ ਆ ਜੰਗਲੀ ਜਾਨਵਰਾਂ ਤੋਂ ਬਚਣ ਵਾਸਤੇ। ਤੁਸੀਂ ਹੁਣ ਆਲੇ ਦੁਆਲੇ ਦਾ ਮਾਹੌਲ ਦੇਖ ਸਕਦੇ ਆ।
ਹਨੇਰਾ ਹੀ ਹਨੇਰਾ ਤੁਹਾਨੂੰ ਨਜ਼ਰ ਆਏਗਾ ਤੇ ਕੁੱਲੀਆਂ ਦੇ ਵਿਚਕਾਰ ਸਾਡਾ ਟੈਂਟ ਲੱਗਾ ਹੋਇਆ ਆ। ਇਦਾਂ ਦੇ ਮਾਹੌਲ ਦੇ ਵਿੱਚ ਹੀ ਅਸੀਂ ਬਸ ਰਾਤ ਕੱਟ ਲੈਣੀ ਆ। ਤੇ ਅਸੀਂ ਭਰਾ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਆਰਾਮ ਕਰੋ, ਕਿਉਂਕਿ ਟਾਈਮ ਕਾਫੀ ਹੋ ਗਿਆ ਆ, ਤਾਂ ਇਹਨਾਂ ਨੇ ਆਪਣਾ ਫਿਰ ਸਵੇਰੇ ਕੰਮਕਾਰ ਵੀ ਕਰਨਾ ਆ। ਇਹ ਸਾਡੇ ਕਰਕੇ ਹੀ ਬੈਠੇ ਹੋਏ ਆ ਇੱਥੇ। ਹੁਣ ਚੱਲਦੇ ਆ ਟੈਂਟ ਵੱਲ ਨੂੰ ਤੇ ਫਿਰ ਕਰਦੇ ਆ ਆਰਾਮ, ਤੇ ਸਵੇਰੇ ਫਿਰ ਤੜਕੇ ਉੱਠ ਕੇ ਮਿਲਾਂਗੇ ਤੁਹਾਨੂੰ। ਬੂਟ ਆਪਣੇ ਸਾਈਡ ਤੇ ਲਾ ਲਈਏ ਪਹਿਲਾਂ। ਹੁਣ ਸਵੇਰੇ ਮਿਲਦੇ ਆ ਤੇ ਤੜਕੇ ਦਾ ਦੇਖਦੇ ਆ ਕੀ ਮਾਹੌਲ ਹੁੰਦਾ ਆ ਇਹਨਾਂ ਲੋਕਾਂ ਦਾ। Good night. ਸਵੇਰ ਦੇ ਛੇ ਵੱਜ ਗਏ ਆ ਤੇ ਗੁੜੀਆ ਨੇ ਝਾੜੂ ਫੇਰਨਾ ਸ਼ੁਰੂ ਕਰਤਾ ਆ। ਤੁਸੀਂ ਦੇਖ ਸਕਦੇ ਆ ਛੋਟੇ ਛੋਟੇ ਬੱਚਿਆਂ ਨੂੰ ਕਿੰਨੀਆਂ ਵਧੀਆ ਆਦਤਾਂ ਪਾਈਆਂ ਹੋਈਆਂ ਆ।
ਖੜੀ ਹੈ ਨਾ, ਉੱਪਰ ਖੜੀ ਹੈ, ਉੱਪਰ ਮਤ ਜਾ।
Ya, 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 बच्चों आया तो नब पीनो टूट पिट पी लेनो चाह बनानो खाने खाने दूआ दूआ सोए तू यार रात वालो दूर ना सोए तू रखे मैं पानी मोड़ ढूंढा है
रखना नहीं।
कमोड़ी के चीते चीते कमोड़ी कमोड़ी। मैं भी अभी चल लिया रे रे लगो वीडियो बनाना। उफाना ने ना मैं बस ये पकड़ा दे।
आशु छड़ दे।
jadi kalau ya apa coba चोली।
Good morning.
Good morning.
Chhotu ਚਾਹ ਵੀ ਲੈ ਆ ਸਵੇਰ ਦੀ।
ਆਪ ਸੁਬਹ ਉੱਠ ਜਾਤੇ ਹੋ ਹੈਂ ਇਤਨੇ ਵਜੇ ਡੇਲੀ ਸਾਰੇ ਜਣੇ? ਤੇ ਸੋਟੂ ਨੇ ਸਵੇਰੇ ਸਵੇਰੇ ਉੱਠ ਕੇ ਅੱਗ ਵੀ ਬਾਲਤੀ ਆ, ਤੁਸੀਂ ਸਾਹਮਣੇ ਦੇਖ ਸਕਦੇ ਆ। ਪਹਿਲਾਂ ਬੁੱਝ ਗਈ ਸੀਗੀ ਕਿਉਂਕਿ ਬਾਰਿਸ਼ ਆ ਗਈ ਸੀਗੀ, ਤੇ ਹੁਣ ਚਾਹ ਪੀ ਲਈ ਅਸੀਂ। ਇਸ ਤਰ੍ਹਾਂ ਦਾ ਸਾਡੇ ਟੈਂਟ ਦਾ ਸਵੇਰ ਦਾ ਮਾਹੌਲ ਆ। ਅੱਗ ਬਲਦੀ ਦੇਖ ਕੇ ਸਾਡੇ ਤੋਂ ਰਿਹਾ ਨਹੀਂ ਗਿਆ ਤੇ ਅਸੀਂ ਆ ਕੇ ਬਹਿ ਗਏ ਆ, ਤੇ ਸਾਨੂੰ ਦੇਖ ਕੇ ਗੁੜੀਆ ਵੀ ਆ ਗਈ ਇੱਥੇ। ਤੇ ਕੀ ਨਾਮ ਆ ਆਪਣਾ? ਅੰਕੁਸ਼, ਇਹ ਵੀ ਆ ਗਿਆ। ਫੇਰ ਗੁੜੀਆ ਬਤਾਓ, कैसी नींद आई रात?
अच्छी।
अच्छी आई। आपको आपको ठंड नहीं लगती यहाँ पे? तो आपने नीचे कोई गर्म कपड़ा नहीं डाला ना, आपको आदत पड़ गई ना वहाँ। आप दोनों में से इंटेलिजेंट कौन है?
मैं।
आप हो? कितने नंबर लेते हो आप स्कूल में?
मैं नहीं जाती रिजल्ट सुनने के लिए।
मतलब कितने कितने मार्क्स आते हैं आपकी क्लास में?
पचास पचास सौ सौ आते हैं।
सौ सौ आते हैं, मतलब काफ़ी इंटेलिजेंट हो आप, है ना? और जे जे इंटेलिजेंट नहीं है, मतलब कम पढ़ता है जे।
नहीं।
ਤੁਸੀਂ ਦੇਖ ਸਕਦੇ ਆ ਕਿ ਇਸ ਵੇਲੇ ਬਾਰਿਸ਼ ਵੀ ਸਟਾਰਟ ਹੋ ਗਈ ਆ।
चीता।
ਤੁਹਾਨੂੰ ਮੈਂ ਦੱਸਿਆ ਸੀ ਰਾਤ ਵੀ ਪੈਂਦੀ ਰਹੀ ਆ ਤੇ ਹੁਣ ਪੂਰੀ ਬੱਦਲਵਾਈ ਹੋਈ ਹੋਈ ਆ। ਇਸੇ ਤਰ੍ਹਾਂ ਲੱਗ ਪੈਂਦਾ ਆ, ਥੋੜ੍ਹੀਆਂ ਛਿੱਟਾਂ ਆਉਂਦੀਆਂ, ਫਿਰ ਦੁਬਾਰਾ ਬੰਦ ਹੋ ਜਾਂਦੀਆਂ ਆ। ਸਵੇਰ ਸਵੇਰ ਦਾ ਤੁਸੀਂ ਦੇਖ ਲਓ ਕਿੰਨਾ ਵਧੀਆ ਮਾਹੌਲ ਆ। ਸਾਹਮਣੇ ਸਾਡਾ ਟੈਂਟ ਲੱਗਾ ਹੋਇਆ ਕੁੱਲੀਆਂ ਦੇ ਵਿਚਕਾਰ, ਕਾਫੀ ਵਧੀਆ ਲੱਗਾ ਸਾਨੂੰ ਰਾਤ। ਤਾਂ ਇਹ ਵੀ ਉੱਠ ਉੱਠ ਕੇ ਰਾਤ ਘੁੰਮਦੇ ਰਹੇ, ਜਦੋਂ ਵੀ ਇਹਨਾਂ ਨੂੰ ਮਾੜੀ ਜਿਹੀ ਬੜਕ ਵਗੈਰਾ ਆਉਂਦੀ ਆ ਤੇ ਇਹ ਫਿਰ ਹਿਲਜੁਲ ਕਰਦੇ ਆ ਤੇ ਆਪਣੇ ਪਸ਼ੂ ਵਗੈਰਾ ਦੇਖ ਕੇ ਤੇ ਫਿਰ ਅੰਦਰ ਚਲ ਜਾਂਦੇ ਆ। ਪੂਰਾ ਸ਼ਾਂਤਮਈ ਮਾਹੌਲ ਸੀਗਾ। ਸਵੇਰ ਦੇ ਟਾਈਮ ਇਹ ਜੰਗਲ ਦੇ ਵਿੱਚੋਂ ਪਾਣੀ ਲੈ ਕੇ ਆ ਰਹੇ ਆ। ਅਸੀਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ, ਜਿਸ ਜਗ੍ਹਾ ਪਾਣੀ ਰਿਸ ਰਿਸ ਕੇ ਪਹਾੜੀ ਵਿੱਚੋਂ ਆਉਂਦਾ ਆ, ਉਸ ਜਗ੍ਹਾ ਤੋਂ ਇਹ ਪਾਣੀ ਲੈ ਕੇ ਆਉਂਦੇ ਆ।
कई बार कुत्ता रखा हुआ ना वहाँ पे, मैंने रखा हुआ, मैंने कुत्ता दिया था वहाँ पे, उसके गले में ना पटा डालते थे इतने इतने लंबे सुए वाला, क्योंकि बर्फ की एक ही आदत होती है, उसने जब भी पड़ना ना उसने सीधा गले पे।
मैंने वहाँ से ये देखो, एक बार रात को आया, भगाया उसको।
Ya punya ना।
ਇਸ ਵੇਲੇ ਸਵੇਰ ਦੇ ਨੌਂ ਵੱਜ ਚੁੱਕੇ ਆ ਤੇ ਅਸੀਂ ਲੱਗੇ ਆ ਵਾਪਸੀ ਕਰਨ। ਮੇਰਾ ਵੀਰ, ਬਹੁਤ ਤੁਸੀਂ ਸਾਡੀ ਰਾਤ ਮਦਦ ਕੀਤੀ ਆ, ਰਹਿਣ ਦੇ ਬਹੁਤ ਹੈਲਪ ਕੀਤੀ, ਘਰ ਵਾਂਗ ਲੱਗਿਆ ਸਾਨੂੰ, ਸਹੀ ਦੱਸੀਏ।
ਬਿਲਕੁਲ
ਤੇ ਭਾਬੀ ਉਹਨਾਂ ਨੇ ਤਾਂ ਰਾਤ ਤੁਸੀਂ ਦੇਖਿਆ ਹੀ ਆ ਕਿ ਇਹਨਾਂ ਨੇ ਸਾਨੂੰ ਗਰਮ ਗਰਮ ਰੋਟੀਆਂ ਬਣਾ ਕੇ ਖਿਲਾਈਆਂ ਆ। ਘਰ ਵਾਲਾ ਮਾਹੌਲ ਸੀਗਾ, ਸਾਨੂੰ ਬਿਲਕੁਲ ਓਪਰਾ ਨਹੀਂ ਲੱਗਾ, ਇਦਾਂ ਲੱਗਾ ਕਿ ਅਸੀਂ ਜੰਗਲ ਦੇ ਵਿੱਚ ਆਪਣੇ ਘਰ ਬੈਠੇ ਆ। ਤੇ ਬਹੁਤ ਬਹੁਤ ਧੰਨਵਾਦ ਭਾਜੀ। ਠੀਕ ਹੈ ਜੀ, ਓਕੇ ਭਾਜੀ।
ਬਿਲਕੁਲ ਬਿਲਕੁਲ, ਓਕੇ ਮਹਾਰਾਜ।
आप आना शहर आए ना?
आएंगे जी।
ਤੁਸੀਂ ਵੀ ਆਣਾ ਮਹਾਰਾਜ ਕਭੀ ਫਿਰ ਫਿਰ ਆਣਾ ਕਭੀ।
नहीं, कोई नहीं, जब भी आएंगे ठीक है, मिलकर जाएंगे आपको।
ਬਿਲਕੁਲ ਬਿਲਕੁਲ, ਇਧਰ ਹੀ ਇਧਰ ਹੀ ਰਹਿਣਾ ਹੈ।
हाँ जी, हाँ ठीक है, ठीक है जी।
ਕੋਈ ਗੱਲ ਨਹੀਂ ਮਹਾਰਾਜ, ਇੱਕ ਰਾਤ ਅਸੀਂ ਵੀ ਗੱਪ ਸ਼ੱਪ ਮਾਰ ਲੈਂਗੇ।
हाँ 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 नहीं, ठीक है जी।